ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Sonu Dairy Farm Himmtpura ਦੇ ਵਿੱਚ। ਇੱਕ ਹੋਰ ਰਿਕਵੈਸਟ ਹੈ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਮੇਰੇ ਕਿਸੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਆ ਛਿਆਸੀ ਨੌਂ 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 ਸੱਤ ਦੋ ਅੱਠ। ਅੱਜ ਦੀ ਵਿਜ਼ਿਟ ਆਪਣੇ ਆਪ ਦੇ ਫਾਰਮ ਤੋਂ ਆ। ਤੁਹਾਡੇ ਲਈ ਟੌਪ ਬਰੀਡ ਜਰਸੀ ਲੈ ਕੇ ਆਇਆ ਪੰਜਾਬ ਵਾਲੀ। ਦੂਜਾ ਸੂਆ ਸੂਈ ਨੂੰ ਸੂਈ ਨੂੰ ਤਿੰਨ ਘੰਟੇ ਹੋ ਗਏ ਤੇ ਮਗਰ ਆ ਗਈ ਇਹਦੇ ਜਰਸੀ ਟੌਪ ਦੀ ਵੱਸੀ ਬਾਈ। ਚੈੱਕ ਕਰ ਲਓ ਫੇਸ ਬਿਊਟੀ, ਕਾਫੀ ਕਲਰ 'ਚ ਜਰਸੀ ਆ ਗਈ ਆ ਤੇ ਜੇਰ ਪ੍ਰੋਪਰ ਡਨ ਆ। ਫੇਸ ਬਿਊਟੀ ਚੈੱਕ ਕਰੋ ਬੈੜ ਦੀ। ਜੇ ਗੱਲ ਕਰੀਏ ਥਣ ਦੀ, ਥਣ ਦੇਖ ਸਕਦੇ ਆ, ਚਾਰੇ ਥਣ ਪੂਰੇ ਨਿਕੜਵੇਂ ਤੇ ਪੂਰੀ ਸਪੇਸ ਤੇ ਲੱਗੇ ਵੀ ਤੇ ਪੂਰੀ ਸੀਲ ਠੰਡੀ ਆ ਬਾਈ ਜੀ। ਥਣਾਂ ਦਾ ਗੈਪ ਦੇਖ ਲਓ, ਬਹੁਤ ਸੋਹਣਾ ਬਾਈ ਜੀ। ਤੇ ਜੇ ਗੱਲ ਕਰੀਏ ਇਹਦੀ ਮਿਲਕ ਕਪੈਸਿਟੀ ਦੀ, ਦੁੱਧ ਦੇਣੇ ਬਾਈ ਜੀ ਪੰਦਰਾਂ ਸੋਲਾਂ ਕਿਲੋ ਬੜੀ ਇਮਾਨਦਾਰੀ ਨੇ ਚਵਾ ਦੇਣਾ। ਕੱਦ ਕਾਠ ਚੈੱਕ ਕਰੋ, ਫੇਸਬੁੱਕ ਚੈੱਕ ਕਰ ਲਓ, ਤੁਹਾਨੂੰ ਚਲਾ ਕੇ ਵੀ ਦਿਖਾ ਦਿੰਨੇ ਆ। ਤੇ ਜੇਰ ਇਹਦੀ ਚੈੱਕ ਕਰ ਲਓ, ਆ ਬੱਠਲ ਭਰਿਆ ਪਿਆ, ਬਕਾਇਦਾ ਵੀਡੀਓ ਵੀ ਆਪਣੀ ਜੇਰ ਦੀ ਬਣਾਈ ਹੋਈ ਆ। ਤੇ ਬੈੜ ਬਹੁਤ ਚੰਗੀ ਆ, ਵਾਜਬ ਰੇਟ ਦੇ ਉੱਤੇ ਆ। ਫੇਸ ਬਿਊਟੀ ਚੈੱਕ ਕਰੋ ਬੈੜ ਦੀ, ਬਹੁਤ ਸੋਹਣੀ ਹੈਗੀ। ਥਣ ਤੁਹਾਨੂੰ ਪੂਰਾ ਚੰਗਾ, ਤੋਰ ਕੇ ਦਿਖਾਇਓ ਜੀ। ਆ ਚੈੱਕ ਕਰ ਲਓ ਬਾਈ ਕੱਦ ਕਾਠ, ਥਣ ਥੁਣ ਬਹੁਤ ਚੰਗਾ ਲੱਗਿਆ। ਤੋਰਾ ਤਾਰਾ ਇੱਕ ਨੰਬਰ ਆ। ਫੇਸ ਬਿਊਟੀ ਚੈੱਕ ਕਰੋ ਬੈੜ ਦੀ, ਕੋਈ ਐ ਨਹੀਂ ਕੋਈ ਲੱਸੀ ਲਾਵੀਂ ਹੈਗੀ। ਓਰੀਜਨਲ ਦੂਜਾ ਸੂਆ ਹੀ ਸੂਈ ਆ ਬਾਈ। ਆ ਚੈੱਕ ਕਰ ਲਓ, ਥਣ ਥੁਣ ਬਹੁਤ ਚੰਗਾ ਬਾਈ, ਤੋਰਾ ਤਾਰਾ ਪੂਰਾ ਚੰਗਾ ਬਾਈ। ਹੁਣ ਇਹਦੇ ਲੇਵੇ ਦੇ ਵਿੱਚੋਂ ਆਪਾਂ ਦੋ ਤਿੰਨ ਕਿਲੋ ਬੋਲਾ ਕੱਢਤਾ ਬਾਈ, ਬੱਸੀ ਨੂੰ ਪਿਆ ਤਾਂ ਕੁਛ। ਆ ਬੱਸੀ ਚੈੱਕ ਕਰ ਲਓ, ਫੇਸ ਫੂਸ ਬਹੁਤ ਪਿਆਰਾ। ਰੀਜਨਲ ਜਰਸੀ ਨੂੰ ਜਨਮ ਦਿੱਤਾ ਬੱਸੀ ਨੂੰ ਵੀ ਪੂਰੀ ਟੌਪ ਦੀ ਨੂੰ ਇਹਨੇ। ਆ ਫੇਸ ਬਿਊਟੀ ਦੇਖੋ ਬੱਸੀ ਦੀ, ਥਣ ਥੁਣ ਬਹੁਤ ਚੰਗਾ ਲੱਗਿਆ। ਹਾਈਟ ਚੈੱਕ ਕਰ ਲਓ, ਲੇਵਾ ਲੂਵਾ ਵਾਜਬ ਰੇਟ ਦੇ ਉੱਤੇ ਬੈੜ ਫੋਰ ਸੇਲ ਆ ਇਹ। ਤੇ ਦੁੱਧ ਵੀ ਇਹਨਾਂ ਦਾ ਮੱਝਾਂ ਵਰਗਾ ਹੁੰਦਾ, ਕਿਸੇ ਨੂੰ ਦੱਸਣ ਦੀ ਲੋੜ ਨਹੀਂ ਜਰਸੀ ਦੀ। ਤੇ ਨਾ ਤਾਂ ਕਦੇ ਕਰਮ ਵਾਲੀਆਂ ਬਿਮਾਰ ਸ਼ਮਾਰ ਹੋਣ, ਤੇ ਵਧੀਆ ਮੱਝਾਂ ਵਰਗਾ ਦੁੱਧ ਹੁੰਦਾ। ਤੇ ਜੇ ਮੇਰੇ ਕਿਸੇ ਵੀ ਕਿਸਾਨ ਭਰਾ ਦੇ ਵੈੜ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਿਓ। ਮੇਰਾ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ ਦੇ ਤਹਿਸੀਲ ਨਿਹਾਲ ਸਿੰਘ ਵਾਲਾ, ਤੇ ਮੋਬਾਈਲ ਨੰਬਰ ਆਪਣਾ ਹੈਗਾ ਛਿਆਸੀ ਨੌਂ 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 ਸੱਤ ਦੋ ਅੱਠ। ਸਾਰੇ ਵੀਰਾਂ ਦਾ ਵੀਡੀਓ ਐਂਡ ਤੱਕ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਦੇ ਨਾਲ। Thank you ਜੀ ਵੈਰੀ ਮਚ।